ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਇਲਾਕਾ ਸੋਲਨ ਖੂਨੀਹਾਰ, ਇੱਥੇ ਵੀਰ ਦੇ ਕੋਲ ਪਹਿਲੇ ਸੂਏ ਗਾਂ ਵਿਕਾਊ ਹੈ ਜੀ। ਤੇ ਇਸ ਵੀਰ ਦੇ ਕਹਿਣ ਮੁਤਾਬਕ ਵੀਹ ਲੀਟਰ ਦੁੱਧ ਦੀ ਕੈਪੈਸਿਟੀ ਦੱਸੀ ਜਾ ਰਹੀ ਹੈ। ਪਹਿਲੇ ਸੂਏ ਹੈ, ਏਰੀਆ ਹੈਗਾ ਸੋਲਨ ਜੀ। ਤੇ ਜੋ ਵੀਰ ਦੀ ਡਿਮਾਂਡ ਹੈ ਉਹ ਹੈਗੀ ਪਚਾਸੀ ਹਜ਼ਾਰ ਰੁਪਏ। ਬਾਕੀ ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਮੁੱਲ ਤੈਅ ਕਰ ਸਕਦੇ ਹੋ ਜੀ। ਵੈਸੇ ਜੋ ਵੀਰ ਦੀ ਡਿਮਾਂਡ ਹੈ ਉਹ ਪਚਾਸੀ ਹਜ਼ਾਰ ਰੁਪਏ ਹੈ ਜੀ। ਅਤੇ ਬਹੁਤ ਸੋਹਣੀ ਗਾਂ ਹੈ। ਜੋ ਵੀ ਵੀਰ ਖਰੀਦਣ ਦਾ ਚਾਹਵਾਨ ਹੈ ਅਤੇ ਉਹ ਇਸ ਦਿੱਤੇ ਹੋਏ ਨੰਬਰ 'ਤੇ ਵੀਰ ਦੇ ਨਾਲ ਸੰਪਰਕ ਕਰ ਸਕਦਾ ਅਤੇ ਤੁਸੀਂ ਗੱਲਬਾਤ ਕਰਕੇ ਮੁੱਲ ਤੈਅ ਕਰ ਸਕਦੇ ਹੋ ਜੀ। ਏਰੀਆ ਸੋਲਨ, ਪਹਿਲੇ ਸੂਏ ਹੈ ਜੀ, ਮੁੱਲ ਹੈਗਾ ਪਚਾਸੀ ਹਜ਼ਾਰ ਰੁਪਏ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਦੀ ਵੀਡੀਓ ਸਾਡੇ Facebook page, YouTube 'ਤੇ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜਾਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ ਜੀ। ਜੋ ਥੱਲੇ ਨੰਬਰ ਦਿੱਤਾ ਹੈ ਸਕਰੀਨ ਦੇ ਉੱਪਰ ਅਠਾਨਵੇਂ ਇੱਕ ਛਿਹੱਤਰ ਬਿਆਸੀ ਤਿੰਨ ਪੰਜਾਹ, ਇਸ ਵੀਰ ਦਾ ਮਾਲਕ ਦਾ ਨੰਬਰ ਹੈ ਅਤੇ ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਮੁੱਲ ਤੈਅ ਕਰ ਸਕਦੇ ਹੋ। ਏਰੀਆ ਸੋਲਨ, ਪਹਿਲੇ ਸੂਏ, ਦੁੱਧ ਦੀ ਜੋ ਕੈਪੈਸਿਟੀ ਇਸ ਵੀਰ ਦੇ ਕਹਿਣ ਮੁਤਾਬਕ ਵੀਹ ਲੀਟਰ, ਮੁੱਲ ਹੈਗਾ ਜੀ ਪਚਾਸੀ ਹਜ਼ਾਰ ਜੋ ਵੀਰ ਦੀ ਡਿਮਾਂਡ ਹੈ। ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਸਾਡੇ YouTube channel ਨੂੰ subscribe ਕਰਿਓ, Facebook page ਨੂੰ ਕਰਿਓ ਫੋਲੋ ਜੀ। ਅਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਅਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਜੀ। ਧੰਨਵਾਦ।